ਤੇ ਵਨ ਰੈਡੀ ਹਰਪ੍ਰੀਤ ਮਾੜੀ ਆਈ ਰਹੀ। ਹਾਂ, ਵਨ ਰੈਡੀ ਐਕਸ਼ਨ।
ਛੱਡ ਦੋ ਬਈ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਕੁਝ ਨਹੀਂ ਕੀਤਾ ਹੈਗਾ।
ਨਹੀਂ ਬਾਈ, ਬਾਈ ਗਲਤ ਫਹਿਮੀ ਹੋ ਗਈ ਤੁਹਾਨੂੰ ਕੋਈ। ਗਲਤ ਫਹਿਮੀ ਹੋ ਗਈ ਤੁਹਾਨੂੰ।
ਸਾਡੇ ਕੋਲ ਪੱਕੀਆਂ ਰਿਪੋਰਟਾਂ ਨੇ, ਸਾਡੀ ਬੰਦੇ ਠਾਗਦੇ ਫਿਰਦੇ ਹੋਣੀਆਂ।
ਨਹੀਂ, ਅਸੀਂ ਤਾਂ ਕੁਝ ਨਹੀਂ ਕੀਤਾ ਬਈ।
ਬਹੁਤ ਕੁਝ ਛੋਟੇ।
ਨੀ ਬਾਬਾ।
ਹੈਲੋ ਜੀ, ਅਸੀਂ ਪਹੁੰਚ ਚੁੱਕੇ ਹਾਂ ਮੋਟਰ ਤੇ। ਹੈ ਮੋਟਰ ਚੱਲ ਰਹੀ ਹੈ, ਸੀਨ ਕਰਦੇ ਹਾਂ ਅਸੀਂ, ਫਿਲਮ ਸ਼ੂਟ ਕਰ ਰਹੇ ਹਾਂ ਖੇਤ 'ਚ। ਹੈਂ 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 ਪਾਣੀ ਠੰਡਾ ਦੇ ਦਿਓ।
ਅਸੀਂ ਹੁਣ ਰੈਡੀ ਆ ਬਾਅਦ ਚ ਕਹਿੰਦੇ ਸ਼ੂਟ ਵਾਸਤੇ ਅਸੀਂ ਆਏ ਹਾਂ।
ਹੈਂ ਨਾ ਭਾਈ, ਨੋ ਭੈਣ ਦਿਓ ਵੀਰੋ।
ਐ ਨਹੀਂ। ਗੰਦੇ ਕਮੈਂਟ ਕਰਨਗੇ।
Your sister ਲਾਠੀ, ਮਾੜੀ ਗੱਲ ਨਹੀਂ ਬੋਲਣੀ।
ਹੁਣ ਕੀ ਭੈਣ ਦੇ ਅੱਗ ਵਾਲਾ।
ਮੈਨੂੰ ਵੀ ਪਿਆ ਦਿਓ ਠੰਡਾ ਪਾਣੀ ਬਾਈ। ਰਾਜ ਲਿਆਈ ਪਾਣੀ। ਹੋ ਹੋ ਵੇ ਹੁੰਦੇ ਬਾਪੂ ਜੀ ਪਟਵਾਰੀ, ਵੇ ਹੁੰਦੇ ਬਾਪੂ ਜੀ ਪਟਵਾਰੀ। ਹੈ ਇੱਧਰ ਦੇਖੀ ਕੀ ਕਰਦੇ ਨੇ।
ਨਾ ਵਧੀਆ ਵਧੀਆ।
ਬਾਈ ਸਤਿ ਸ਼੍ਰੀ ਅਕਾਲ।
ਚਲੋ ਉਹ ਕਰ ਬੱਠ ਮੈਡਮ ਸੀਨ ਕਰ ਆਜੋ।
ਲਿਓ ਪਾਣੀ ਨਹੀਂ ਦਿੱਤਾ ਐਡੇ ਉਹ ਨੇ।
ਪਰੀ ਬਈ ਪਾਣੀ।
ਰਾਜ ਗਾਣਾ ਗਾ ਕੇ ਸੁਣਾਈ।
ਬਾਤ ਤਗੜੀ ਐ ਦੀ ਭੈਣ ਤੋਂ ਦੀ ਖਾੜੇ ਨੂੰ ਬੁੱਕ ਕਰ ਲੈਣਗੇ।
ਰਾਜ ਗਾਣਾ ਗਾ ਕੇ ਸੁਣਾਈ।
ਮੈਨੂੰ ਨੀ ਤੇਰੇ ਮੱਕਿਆਂ ਦੀ ਲੋੜ, ਮੈਂ ਵੀ ਉਹਨੂੰ ਐ ਕਹੂੰਗੀ ਵੀ ਤੇਰੇ ਘਰ ਵਾਲੀ ਤੋਂ ਕਟਵਾਤਾ ਉਦੋਂ ਮੈਨੂੰ। ਮੈਂ ਨੀ ਮੱਕਾ ਮੁੱਕਾ ਵੱਢਦੀ ਹੈਗੀ।
ਨਾ ਹੀ ਨਹੀਂ ਕੁੱਟਦੀ।
ਉਹ ਕੁਛ ਨਹੀਂ ਵੀ ਮੈਂ ਮੇਰੇ ਨਾਲ ਕਿਹੜਾ ਘੱਟ ਬਣੀ ਆ, ਤੂੰ ਐ ਨਾ ਕਰ, ਮੇਰਾ ਸਾਥ ਦੇ, ਹੁਣ ਮੈਂ ਤੇਰਾ ਬਥੇਰਾ ਸਾਥ ਦੇ ਰਿਹਾ।
ਆਏਂ ਨੀ ਕੁੱਟਦੀ ਮੈਂ ਤੈਨੂੰ। ਐ ਤਾਂ ਕੁੱਟਦੀ ਨਹੀਂ ਮੈਂ ਤੈਨੂੰ, ਕੁਛ ਨਹੀਂ ਕਹਿੰਦੀ।
ਲੈ।
ਮੈਡਮ ਬਲੌਗਾਂ ਵਾਸਤੇ ਮੋਬਾਈਲ ਹੋਰ ਲੈ ਕੇ ਆਓ।
ਸਾਂਭ ਲੈ। ਉਹ ਮੈਂ ਤਾਂ ਉਹੀ ਬਣਾਉਂਦੀ ਰਹਿੰਦੀ, ਮੈਂ ਕਿਹੜਾ ਪਾਉਂਦੀ ਤਾਂ ਮੈਂ ਹੈ ਹੀ ਨਹੀਂ।
ਹੋਰ ਲੈ ਫਿਰ ਕੀ ਹੈਗਾ।
ਇਹ ਬੋਲੂ ਮਜ਼ਾ।
ਕਹਿਤਾ ਕਹਿਤਾ
ਉਹ ਤਾਂ ਜਿਹੜੀ ਗੱਲ ਕਹੀ ਨਹੀਂ ਉਹ ਤਾਂ ਕਹੀ ਗਈ ਬਿਨਾਂ ਕਹੇ।
ਕਹਿਤੀ।
ਆ ਜਾਓ ਕੱਢੋ ਸੀਨ ਯਾਰ ਹੋਰ ਫਿਰ।
ਹੋਰ।
ਆਹ ਬਣਾ ਲਾ, ਆਹ ਬਣਾ ਲਾ ਦੋਨੇ ਹੱਥ, ਮੈਂ ਤੇਰੇ ਮੱਕਿਆਂ ਨਾਲ ਬਸ ਐਵੇਂ।
ਉਹ ਕੀ ਹੋ ਗਿਆ? ਉਹ ਕੀ ਹੋ ਗਿਆ? ਓਏ ਨਾ ਬਾਈ, ਓਏ ਨਾ ਬਾਈ, ਨਾ ਮਾਰੀ ਯਾਰ, ਨਾ ਮਾਰੀ।
ਓਏ ਯਾਰ ਛੱਡ ਦੇ ਤੂੰ ਅੱਜ ਪਰਾਂ ਹੋ ਜਾ ਯਾਰ, ਪਰਾਂ ਹੋ ਜਾ ਯਾਰ।
ਓਏ ਘਰ ਉੱਜੜ ਜੂਗਾ, ਘਰ ਉੱਜੜ ਜਾ, ਘਰ ਤੂੰ ਗੱਲ ਸੁਣਿਆ ਕਰਦੇ ਨੇ ਯਾਰ, ਮੈਂ ਖੜ ਵੀ ਜਾਇਆ ਕਰੋ ਯਾਰ, ਖੜ ਜਾ, ਮੈਂ ਤੈਨੂੰ ਕਹੀ ਜਾਂਦਾ।
ਵੱਟੋ ਇਹਨਾਂ ਨੂੰ ਦਾ ਤਪਾ ਰੱਖਿਆ ਇਹਨਾਂ ਨੇ ਯਾਰ ਮੈਨੂੰ ਯਾਰ, ਤਪਾ ਰੱਖਿਆ ਭੈਣ ਚੋ, ਜੀਣਾ ਹਰਾਮ ਕਰ ਰੱਖਿਆ ਹੈ।
ਕੋਈ ਗੱਲ ਨਹੀਂ, ਕੀ ਕੀ ਹੋ ਗਿਆ? ਕੀ ਹੋ ਗਿਆ? ਕੋਈ ਗੱਲ ਨੀ। ਓਏ ਖੜ ਛੱਡ ਦੇ ਯਾਰ, ਛੱਡ ਦੇ, ਛੱਡ ਦੇ।
ਪਰਾਂ ਯਾਰ, ਪਰਾਂ ਹੋ ਜਾ ਤੂੰ।
ਐਵੇਂ ਕਮਲ ਕੁੱਟੀ ਜਾਂਦਾ, ਸੱਟ ਵੱਜ ਜਾਣੀ ਯਾਰ।
ਦੱਸ ਯਾਰ,
ਤੇਰੀ ਰੰਗ ਤਾਂ ਸੁਧਰਦੀ ਨਹੀਂ ਮੇਰੇ ਤੋਂ।
ਓ ਨਾ ਬੋਲ, ਤੇਰੇ ਮਾਰੂਗਾ ਉਹ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੱਡੀ ਆ ਤੇਰੇ ਤੋਂ ਯਾਰ, ਸਮਝਿਆ ਕਰਦੇ ਨੇ।
ਹੈ ਦੇਖ ਕਿਵੇਂ ਬੋਲਦੀ ਆ ਇਹ ਯਾਰ। ਕੀ ਵੱਡੀ ਆ ਯਾਰ, ਤਪਾ।
ਕਿਹਨੇ ਭੇਜਿਆ ਤੇ ਕਿਹਨੇ
ਓਹੋ, ਇਹ ਤਾਂ ਬਾਹਿਆ ਹੋਇਆ ਹੁਣੀ।
ਹੈਂ। ਬੂਟਾਂ 'ਚ ਰੇਤਾ ਪੈ ਗਿਆ ਤੇ ਚੱਪਲਾਂ ਲਿਬੜ ਗਈਆਂ, ਪੈਰ ਲਿਬੜ ਗਏ।
ਚੱਲ ਫਿਰ ਮੈਂ ਤਾਂ ਖੇਤੀ ਦਾ ਕੰਮ ਕਰਦਾਗਾ, ਤੂੰ ਤਾਂ ਡਾਕਟਰ ਹੈਗਾ।
ਸਹੀ ਗੱਲ।
ਮੈਂ ਇਹਨਾਂ ਨਾਲ ਮਨਾ ਕਰ ਗਿਆ ਹੁਣ ਜੋ ਕਰਨ ਤੋਂ ਕੰਮ ਆ, ਮੈਂ ਮੈਂ ਨਹੀਂ ਕਰਦਾ, ਮੈਂ ਕਹਿ ਰੱਖਿਆ
ਹਾਂ ਨਾ
ਮੈਂ ਕਰਦਾ ਨਹੀਂ ਇਹਨਾਂ ਨਾਲ ਕੰਮ।
ਪਾਣੀ ਲਾਉਣ ਵਾਲਾ ਭੈਣੇ, ਤੇਰੇ ਬੰਦੇ ਨੂੰ ਕਹਿ ਦੇ ਅੱਛਾ ਮੱਕੀ ਜੀ ਸੁੱਕੀ ਜਾਂਦੀ ਹੈ ਨਾ। ਊਂ ਤਾਂ ਤੂੰ ਖੇਤ 'ਚ ਕੰਮ ਕਰਦਾ ਆ, ਮੱਕੀ ਸੁੱਕੀ ਪਈ ਸਰ,
ਤੂੰ ਕੰਮ ਕਿਹੜਾ ਕਰਦਾ ਹੋਇਆ
ਕੋਈ ਨਾ ਕੋਈ ਨਾ
ਕਿਹੜਾ ਕੰਮ
ਮੱਕੀ ਦਾ?
ਭਾ- ਕੋਈ ਨਾ ਭਾਬੀ, ਸਾ- ਸਾਰਾ ਕਰੂੰਗਾ ਮੈਂ, ਕੋਈ ਗੱਲ ਨਹੀਂ।
ਕਰਦਾ ਤੂੰ? ਆ ਘਰ ਵਾਲੀ ਤੇਰੀ ਨੀ, ਘਰ ਵਾਲੀ ਤੇਰੀ ਹਰ ਵੇ ਪੂਛ ਚਕਾਈ ਰੱਖਦੀ ਆ।
ਘਰ ਵਾਲੀ ਤੇਤੋਂ ਨਹੀਂ ਸਮਝਦੀ, ਉਹ ਆਂਦਾ ਉਹ ਮਰੀ ਜਾਂਦੀ।
ਭਾਬੀ, ਮੈਂ ਹੀ ਕਰਦਾਗਾ ਹੋਰ ਹੁਣ।
ਹਾਂ
ਬਾਈ ਤਾਂ ਹੁਣ ਤੜਕੀ ਵਗ ਜਾਂਦਾਗਾ, ਪੱਗ ਪਹੁੰਚ ਗਏ ਦੱਸ ਹੈ ਡਿਊਟੀ ਤੇ ਦੱਸ।
ਦੇਖ ਲੈ, ਮੈਨੂੰ ਧੌਲੇ ਝੱਟ ਵਾਲੇ ਨੂੰ ਕਹਿੰਦੀ ਤੇ ਕਹਿੰਦੀ ਤੇਰੀ ਤੇਰੀ ਤੈਨੂੰ ਵੱਡੇ ਕਰਕੇ ਲਿਹਾਜ਼ ਕਰਦੀ ਆ ਕਹਿੰਦੀ, ਦੇਖ ਲੈ।
ਆ ਦੇਖ। ਹਾਂ, ਨਹੀਂ ਤਾਂ ਫਿਰ ਤੂੰ ਕੀ ਕਰਦੀ ਨੀ, ਕੀ
ਨਹੀਂ ਤਾਂ ਕੀ ਕਰਦੀ ਹੈ, ਕੀ ਪਤਾ।
ਨਹੀਂ ਤਾਂ ਫਿਰ ਮੈਂ ਤਾਂ ਇੱਕੋ ਹੀ ਕੰਮ ਕਰਨਾ ਸੀ ਬਸ, ਲਿਹਾਜ਼ ਆਪਣੀ ਕੋਈ ਨਹੀਂ ਸੀ।
ਕਰੇਂਗੀ? ਆ ਲਿਹਾਜ਼ ਕੋਈ ਨਹੀਂ ਸੀ ਨਾਲੇ ਹੋਰ
ਬੋਲਣ ਲੜਨ ਪਿੱਛੇ ਲਿਹਾਜ਼ ਕਿਸੇ ਨਾਲ ਕੋਈ ਨਹੀਂ।
ਹਾਂ ਸੋਨੀ, ਹੂੰ
ਤੂੰ ਬਾਲੀ ਵੀ ਨਾ ਚਾਂਬਲ, ਜੇ ਅਸੀਂ ਲੜਨ ਲੱਗ ਗਏ ਨਾ। ਦੇਖੀ ਘੁੰਡ ਕੱਢੇ।
ਜੋ ਆਪਣਾ ਉਹ ਆਪਣਾ ਹੈ ਕਿ ਨਹੀਂ?
ਹੋਰ ਜੀ ਮੈਡਮ।
ਜਿਹਨਾਂ ਬੈਰ ਹੈ ਤੇ ਫਿਰ ਐਨ ਚੰਗੀ ਤਰ੍ਹਾਂ ਨਿਭਾਈਦਾ।
ਹਾਂ,
ਕੋਈ ਨਾ ਕੋਈ ਨਾ, ਕਰਦਾ ਗੱਲ, ਕੁਛ ਕਰੂਗਾ ਉਹ।
ਅਸੀਂ ਜੀ ਸ਼ੂਟ ਕਰ ਰਹੇ ਹਾਂ।
ਮੈਂ ਤਾਂ ਤਿੰਨ ਵਜੇ ਤੋਂ ਬਾਅਦ ਕਰੂੰਗਾ,
ਇਸ ਕਰਕੇ ਹਜੇ ਮੈਂ ਲਿਹਾਜ਼
ਅੱਧੇ ਕੁ ਸਾਡੇ
ਤਿੰਨ
ਕਰਦੀ ਹਾਂ।
ਆਰਟਿਸਟ ਉੱਥੇ ਬੈਠੇ ਨੇ ਕੋਠੀ 'ਚ
ਵਜੇ ਤੋਂ ਬਾਅਦ ਪਾਇਆ ਰਿਕਾਰਡਿੰਗ, ਤਿੰਨ ਵਜੇ ਤੋਂ ਬਾਅਦ ਗੱਲ ਕਰੂੰਗਾ।
ਹਾਂ।
ਤੇ ਦੋ ਤਿੰਨ ਆ ਰਹੇ ਨੇ ਹੁਣ, ਤੇ ਅਸੀਂ ਇੱਥੇ ਕੜਮੱਸ ਪਾਇਆ ਹੋਇਆ ਬਿਨਾਂ ਮਤਲਬ ਤੋਂ ਹੀ।
ਠੀਕ ਹੈ ਠੀਕ ਹੈ ਠੀਕ ਹੈ, ਕੋਈ ਨਾ, ਮੈਂ ਕੰਮ ਬਿਜੀ ਹਾਂ ਥੋੜਾ ਜਿਹਾ।
ਕੜਮਾਸ ਵੀ ਤਾਂ ਜ਼ਰੂਰੀ ਹੁੰਦਾ, ਪਾਉਣਾ ਹੀ ਚਾਹੀਦਾ ਹੈ, ਬੰਦੇ ਦਾ ਦਿਮਾਗ ਸੈੱਟ ਰਹਿੰਦਾ।
ਇਹ ਕੁੱਟਣ ਵਾਲੀ ਹੈ।
ਟਾਈਮ ਟੂ ਟਾਈਮ ਠੀਕ ਕਰਦੇ।
ਚਲ ਆ ਜਾ ਫੜ। ਕਰਤੇਗਾ ਤੁਸੀਂ ਸਾਡਾ ਜੀਣਾ ਹਰਾਮ ਕਰਤੇਗਾ, ਉਹ ਥਾਣੇ ਲੈ ਕੇ ਜਾਣਾ ਸੀ ਨੇ।